ਤੀਜੇ ਮੁੱਦੇ ਤੇ ਅਸੀਂ ਡਿਸਕਸ਼ਨ ਕਰਾਂਗੇ। ਪੰਜਾਬ ਦੇ ਵਿੱਚ ਸਿੱਖਿਆ ਦੇ ਪੱਧਰ ਨੂੰ ਲੈ ਕੇ ਸਰਕਾਰ ਦੀ ਜ਼ੀਰੋ ਟੋਲਰੈਂਸ ਦਾ ਅਸੀਂ ਹੁਣ ਜ਼ਿਕਰ ਕਰਨ ਜਾ ਰਹੇ ਹਾਂ। ਲਾਈਨ ਤੇ ਬਣੇ ਰਹੋ। ਨਿੱਜੀ ਸਕੂਲਾਂ ਨੂੰ ਲੈ ਕੇ, ਮਨਮਾਨੀਆਂ ਨੂੰ ਲੈ ਕੇ ਕੀ ਕੁਝ ਹੋ ਰਿਹਾ ਹੈ? ਸਰਕਾਰ ਦੇ ਮਿਨਿਸਟਰ ਹਰਜੋਤ ਸਿੰਘ ਬੈਂਸ ਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਕਿ ਹੁਣ ਮਨਮਾਨੀਆਂ ਨਹੀਂ ਚੱਲਣਗੀਆਂ। ਡੀਸੀਜ਼ ਨੂੰ ਇੱਕ ਲੈਟਰ ਭੇਜ ਦਿੱਤਾ ਗਿਆ ਹੈ, ਉਹਦਾ ਰਿਵਰਟ ਬੈਕ ਕੀ ਹੋਏਗਾ? ਕਿਹੜੇ ਸਰਕਾਰੀ ਸਕੂਲਾਂ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦਾ ਜ਼ਿਕਰ ਕਰਦਿਆਂ ਮਿਨਿਸਟਰ ਪੰਜਾਬ ਨੇ ਕਿਹਾ ਕਿ ਸਰਕਾਰੀ ਸਕੂਲ ਪੰਜਾਬ 'ਚ ਬਿਲਕੁਲ ਵੈਲ ਪਲਾਨਡ ਕੰਮ ਕਰ ਰਹੇ ਨੇ, ਪਰ ਪ੍ਰਾਈਵੇਟ ਸਕੂਲਾਂ ਦੇ ਮਨਮਾਨੀਆਂ ਨਹੀਂ ਚੱਲਣਗੀਆਂ। ਤਿੰਨ ਵੱਡੇ ਸਵਾਲਾਂ ਨਾਲ ਅਸੀਂ ਚਰਚਾ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰ ਰਹੇ ਹਾਂ। ਤਾਂ ਤਿੰਨ ਵੱਡੇ ਸਵਾਲ। ਸਭ ਤੋਂ ਪਹਿਲਾ ਸਵਾਲ ਹੈ ਕਿ ਨਿੱਜੀ ਸਕੂਲਾਂ ਦੀਆਂ ਮਨਮਾਨੀਆਂ ਕੀ ਨੇ? ਜਿਸ ਤਰੀਕੇ ਨਾਲ ਵਰਦੀਆਂ ਦੀ ਗੱਲ ਆ ਰਹੀ ਹੈ, ਨਜਾਇਜ਼ ਫੀਸਾਂ ਦੀ ਗੱਲ ਆ ਰਹੀ ਹੈ, ਬਣੇਗਾ ਕੀ? ਮਨਮਾਨੀਆਂ ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਦੂਜਾ ਇੰਪੋਰਟੈਂਟ ਸਵਾਲ ਹੈ, ਮਨਮਾਨੀਆਂ ਤੇ DC ਨੂੰ ਹੁਕਮ ਕੀ ਦਿੱਤਾ ਗਿਆ ਹੈ? ਇਹ ਵੀ ਅਸੀਂ ਆਹਲੂਵਾਲੀਆ ਸਾਹਿਬ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸਰਕਾਰੀ ਸਖਤੀ ਦਾ ਗਰਾਊਂਡ ਜ਼ੀਰੋ ਤੇ ਕਿੰਨਾ ਪ੍ਰਭਾਵ ਪਏਗਾ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਹਲੂਵਾਲੀਆ ਸਾਹਿਬ, ਮਨਮਾਨੀਆਂ ਦਾ ਤਾਂ ਜ਼ਿਕਰ ਹੋ ਰਿਹਾ ਹੈ, ਡੀਸੀ ਨੂੰ ਹੁਕਮ ਵੀ ਦਿੱਤਾ ਗਿਆ ਹੈ, ਰਿਐਕਸ਼ਨ ਕਦੋਂ ਹੋ ਰਿਹਾ? ਦੇਖੋ, ਪੂਰਾ ਪੰਜਾਬ, ਪੂਰੇ ਪੰਜਾਬ ਦੇ ਉਹ ਮਾਪੇ ਚਿੰਤਤ ਨੇ ਜਿਨ੍ਹਾਂ ਦੇ ਬੱਚੇ ਨਿੱਜੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਬਹੁਤ ਵੱਡੀ ਗਿਣਤੀ 'ਚ ਸਕੂਲ ਸੇਵਾ ਵੀ ਕਰ ਰਹੇ ਨੇ, ਕੁਝ ਕੁ ਕਰਕੇ ਪੂਰਾ ਸਿਸਟਮ ਬਦਨਾਮ ਹੋ ਜਾਂਦਾ, ਉਹ ਨਹੀਂ ਹੋਣਾ ਚਾਹੀਦਾ।
ਮੈਂ ਤੇ ਕਿਸ਼ਨ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਿੱਖਿਆ ਤੇ ਸਿਹਤ ਇਹ ਸਾਡੀ ਟੌਪ ਪ੍ਰਾਇਓਰਟੀ ਸ਼ੁਰੂ ਤੋਂ ਲੈ ਕੇ। ਅਸੀਂ ਜਦ ਵੀ ਕੋਈ ਗੱਲ ਕਰਦੇ ਤੇ ਐਜੂਕੇਸ਼ਨ ਦੀ ਸਭ ਤੋਂ ਜ਼ਿਆਦਾ ਗੱਲ, ਬਜਟ ਦੇਖ ਲਓ, ਸਭ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਤੇ ਰੱਖਿਆ ਜਾਂਦਾ ਹੈ। ਔਰ ਸਾਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਐਜੂਕੇਸ਼ਨ ਦਾ ਲੈਵਲ ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਜਦ ਦੀ ਆਈ ਹੈ, ਉਹ ਕਾਫੀ ਜ਼ਿਆਦਾ ਵਧੀਆ ਤੇ ਉਚਲੇ ਲੈਵਲ ਤੇ ਚਲੇ ਗਏ। ਅੱਜ ਇਹ ਹਾਲਾਤ ਬਣੇ ਨੇ ਕਿ ਸਕੂਲ ਆਫ ਐਮੀਨੈਂਸ 'ਚ ਐਡਮਿਸ਼ਨ ਕਰਾਉਣ ਲਈ ਉਹ ਕਹਿੰਦੇ ਜੀ ਪੇਪਰ ਨਿਕਲਿਆ ਹੈ, ਉਸ ਤੇ ਐਡਮਿਸ਼ਨ ਹੋਣਾ ਹੈ ਤੇ ਪੇਰੈਂਟਸ ਉੱਥੇ ਲਾਈਨਾਂ ਲਾ ਕੇ ਫਾਰਮ ਭਰ ਰਹੇ ਨੇ। ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਐਟ the same time ਤੁਸੀਂ ਬੜਾ ਵਧੀਆ ਮੁੱਦੇ ਦੀ ਗੱਲ ਕਰੀ ਹੈ ਕਿ ਪੂਰੇ ਐਜੂਕੇਸ਼ਨ ਸਿਸਟਮ ਨੂੰ ਇਕੱਲਾ ਗਵਰਨਮੈਂਟ ਨਹੀਂ ਸੰਭਾਲ ਸਕਦਾ, ਪ੍ਰਾਈਵੇਟ ਦੀ ਵੀ ਉਸ 'ਚ ਉਨੀ ਹੀ ਕਹਿ ਲਓ ਭਾਗੀਦਾਰੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਉਸ 'ਚ ਕੰਟਰੀਬਿਊਟ ਕਰਨਾ ਚਾਹੀਦਾ। ਪਰ ਦੂਜੇ ਟਾਈਮ ਤੇ ਜਿਸ ਵੀ ਲੈਵਲ ਦੇ ਉੱਤੇ ਅਗਰ ਸਰਕਾਰ ਕਿਸੇ ਵੀ ਚੀਜ਼ ਨੂੰ ਨੋਟ ਕਰਦੀ ਹੈ ਤੇ ਉਸ ਤੇ ਐਕਸ਼ਨ ਚਾਹੁੰਦੀ ਹੈ, ਉਹਦੇ ਤਹਿਤ ਹੀ ਡੀਸੀਜ਼ ਨੂੰ ਇਨਸਟਰਕਸ਼ਨ ਦਿੱਤੀਆਂ ਜਾਂਦੀਆਂ। ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਕਿ ਜਿਹੜੀ ਯੂਨੀਫਾਰਮ ਹੁੰਦੀ ਹੈ ਜਾਂ ਜਿਹੜੀਆਂ ਬੁੱਕਸ ਹੁੰਦੀਆਂ, ਮਤਲਬ ਚੰਡੀਗੜ੍ਹ ਵਰਗੇ ਸ਼ਹਿਰ 'ਚ ਵੀ ਤੇ ਵੱਡੇ ਸ਼ਹਿਰਾਂ 'ਚ ਵੀ ਦੇਖਿਆ ਗਿਆ ਕਿ ਇਹ ਇੱਕ ਦੁਕਾਨਦਾਰ ਨੂੰ ਕਹਿ ਦਿੰਦੇ ਆ ਵੀ ਇਹ ਹੀ ਬਣਾਏਗਾ। ਉਸ ਤਹਿਤ ਹਰਜੋਤ ਬੈਂਸ ਜੀ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਇਸ ਚੀਜ਼ ਦਾ
ਪਰ ਇਹੀ ਚੀਜ਼ ਤੋੜਦੀ ਹੈ ਨਾ ਆਹਲੂਵਾਲੀਆ ਸਾਹਿਬ, ਇਸੇ ਚੀਜ਼ ਨੂੰ ਤੋੜਨਾ ਪਏਗਾ।
ਹਾਂ, ਇਹਨੂੰ ਤੋੜਨ।
ਡਾਕਟਰ ਜਗਜੀਤ ਸਿੰਘ ਧੂਰੀ ਸਾਹਿਬ ਜੁੜੇ ਨੇ, ਪ੍ਰਧਾਨ ਨੇ ਪ੍ਰਾਈਵੇਟ ਸਕੂਲ ਫੈਡਰੇਸ਼ਨ ਪੰਜਾਬ ਦੇ। ਜਗਜੀਤ ਸਿੰਘ ਜੀ, ਕੀ ਪ੍ਰਾਈਵੇਟ ਸਕੂਲਾਂ ਨੇ ਪੰਜਾਬ ਦੇ ਵਿੱਚ ਅੱਤ ਮਚਾ ਰੱਖੀ ਹੈ? ਮੈਂ ਦੇਖੋ ਬੜਾ ਸਪੈਸੀਫਿਕਲੀ ਸਵਾਲ ਪੁੱਛਦਾ, ਪੰਜਾਬ ਸਰਕਾਰ ਦੇ ਮਿਨਿਸਟਰ ਸਾਹਿਬ ਨੂੰ ਕਹਿਣਾ ਪਿਆ ਕਿ DC ਸਾਹਿਬ ਨੂੰ ਲੈਟਰ ਕੱਢ ਦਿਓ।
ਜੀ ਜੀ ਜੀ, ਦੇਖੋ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੀ, ਹੁਣੇ ਗੱਲ ਜਿਹੜੇ ਭਾਈ ਸਾਹਿਬ ਨੇ ਕਿਹਾ ਵੀ ਸਾਡਾ ਵੀ ਲਗਭਗ 50% ਦੇ ਬਰਾਬਰ ਯੋਗਦਾਨ ਆ। ਤੇ ਮੈਂ ਪੂਰੇ ਪੰਜਾਬ ਦੇ ਸਕੂਲਾਂ ਦੀ ਫੈਡਰੇਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਹੁੰਦਾ ਵੀ ਅਸੀਂ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਨਾਗਰਿਕਾਂ ਨੂੰ ਫ੍ਰੀ ਅਤੇ ਕੰਪਲਸਰੀ ਤੇ ਕੁਆਲਿਟੀ ਐਜੂਕੇਸ਼ਨ ਦੇਣਾ, ਪਰੰਤੂ ਬਹੁਤ ਸਾਰੇ ਪ੍ਰਾਈਵੇਟ ਸੰਸਥਾਵਾਂ ਨੇ ਜਿਹੜੀਆਂ ਇਹ 'ਚ ਆਪਦਾ ਯੋਗਦਾਨ ਪਾਉਂਦੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈਗਾ, ਲਗਭਗ 45 ਤੋਂ 50% ਵਿਦਿਆਰਥੀ ਨੇ ਜਿਹੜੇ ਉਹ ਪ੍ਰਾਈਵੇਟ ਸੰਸਥਾਵਾਂ ਵਿੱਚ ਪੜ੍ਹਦੇ ਨੇ, ਜਿਹਦੇ ਕਰਕੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਹੋਇਆ। ਦੂਸਰੀ ਰਹੀ ਗੱਲ ਜਿਹੜੀ ਆਪਾਂ ਗੱਲ ਕਰਦੇ ਅੱਤ ਮਚਾਉਣ ਵਾਲੀ, ਇਹ ਹਰੇਕ ਸਾਲ ਆਹ ਮਹੀਨਿਆਂ ਦੇ ਵਿੱਚ ਆ ਕੇ ਕੁਝ ਸਮੱਸਿਆਵਾਂ ਆਉਂਦੀਆਂ ਨੇ, ਜਿਸ ਦੇ ਕੁਝ ਕਾਰਨ ਵੀ ਹੁੰਦੇ ਨੇ ਤੇ ਕੁਝ ਬਿਨਾਂ ਕਾਰਨਾਂ ਤੋਂ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਜਾਂਦੇ ਨੇ। ਪਹਿਲੀ ਗੱਲ ਤਾਂ ਸਾਡੀ ਜਿਹੜੀ ਫੈਡਰੇਸ਼ਨ ਆ ਉਸਨੇ ਬਿਲਕੁਲ
ਬਿਨਾਂ ਕਾਰਨਾਂ ਨਹੀਂ ਇਲਜ਼ਾਮ ਲੱਗ ਰਹੇ ਨੇ। ਡਾਕਟਰ ਸਾਹਿਬ, ਕੀ ਸਰਕਾਰ ਇਲਜ਼ਾਮ ਲਾ ਰਹੀ ਹੈ?
ਜੀ ਜੀ
DCs ਨੂੰ ਲੈਟਰ ਭੇਜ ਦਿੱਤਾ ਗਿਆ, ਵਰਦੀਆਂ ਦੀ ਗੱਲ ਆ ਰਹੀ ਹੈ, ਸਿਲੇਬਸ ਦੀ ਗੱਲ ਆ ਰਹੀ ਹੈ, ਨਜਾਇਜ਼ ਫੀਸਾਂ ਦੀ ਗੱਲ ਆ ਰਹੀ ਹੈ, ਕਿਤੇ ਤਾਂ ਜਸਟੀਫਾਈ ਕਰਨਾ ਪਏਗਾ ਨਾ, ਪੈਸਾ ਨਾਲ ਨਹੀਂ ਜਾਏਗਾ।
ਨਹੀਂ, ਸਰਕਾਰ ਨੇ ਹਾਂ ਇਹ ਇਲਜ਼ਾਮ ਨਹੀਂ, ਉਹਦਾ ਕਾਰਨ ਆ ਬਿਲਕੁਲ ਉਹਦਾ ਰੀਜ਼ਨ ਆ ਨਹੀਂ, ਹਾਂ ਨਾ, ਮੈਂ ਸਾਰੀ ਗੱਲ ਸਪਸ਼ਟ ਕਰ ਦਿੰਦਾ, ਬਿਲਕੁਲ ਬਿਲਕੁਲ ਸਪਸ਼ਟ ਕਰਦੇ ਹਾਂ। ਪੰਜਾਬ ਦੇ ਵਿੱਚ ਫੀਸ ਰੈਗੂਲੇਟਰੀ ਐਕਟ ਲਾਗੂ ਹੋਇਆ ਹੋਇਆ। ਪੰਜਾਬ ਦੇ ਵਿੱਚ ਕੋਈ ਵੀ ਸਕੂਲ 8% ਤੋਂ ਵੱਧ ਫੀਸ 'ਚ ਵਾਧਾ ਨਹੀਂ ਕਰ ਸਕਦਾ। ਜੇ ਕੋਈ ਕਰਦਾ ਤਾਂ ਉਹ ਹੁਕਮਾਂ ਦੀ ਉਲੰਘਣਾ, ਉਸ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਸਾਡੀ ਫੈਡਰੇਸ਼ਨ ਵੱਲੋਂ ਸਿੱਧੇ ਨਿਰਦੇਸ਼ ਨੇ ਵੀ ਇਹਦੇ 'ਚ ਕੋਈ ਵੀ ਜਿਹੜਾ ਹੈਗਾ ਇਸ ਤਰ੍ਹਾਂ ਦੀ ਕੋਤਾਹੀ ਨਹੀਂ ਹੋਊਗੀ। ਦੂਸਰਾ ਜਿਹੜਾ ਤੁਸੀਂ ਗੱਲ ਕਰਦੇ ਹੋ ਕਿਤਾਬਾਂ ਦੀ ਗੱਲ, ਸਰਕਾਰ ਵੱਲੋਂ ਸਪਸ਼ਟ ਹਦਾਇਤਾਂ ਨੇ ਵੀ ਜਿਹੜੀਆਂ ਕਿਤਾਬਾਂ ਨੇ ਉਹ ਘੱਟ ਤੋਂ ਘੱਟ 3 ਦੁਕਾਨਾਂ ਤੋਂ ਮੁਹੱਈਆ ਕਰਵਾਈ ਜਾਣ।
ਠੀਕ ਹੈ,
ਹੁਣ ਇਹ ਜਿਹੜੀ ਕੰਟਰਾਡਿਕਟਰੀ ਗੱਲ ਹੈ, ਇੱਕ ਪਾਸੇ ਤਾਂ ਸਕੂਲਾਂ ਤੇ ਇਹ ਇਲਜ਼ਾਮ ਲੱਗਦੇ ਹੁੰਦੇ ਨੇ ਵੀ ਉਹ ਜਿਹੜੀ ਦੁਕਾਨ ਤੋਂ ਚਾਹੁੰਦੇ ਨੇ ਉੱਥੋਂ ਹੀ ਮਿਲਦੀਆਂ ਨੇ।
ਠੀਕ ਹੈ,
ਦੂਜਾ ਸਾਨੂੰ ਸਰਕਾਰ ਖੁਦ ਕਹਿੰਦੀ ਹੈ ਵੀ ਤੁਹਾਡੀਆਂ ਕਿਤਾਬਾਂ 3 ਦੁਕਾਨਾਂ ਤੋਂ ਮਿਲਣੀਆਂ ਚਾਹੀਦੀਆਂ ਨੇ ਲਾਜ਼ਮੀ ਤੌਰ ਤੇ। ਇਹਦਾ ਮਤਲਬ ਸਿੱਧੇ ਤੌਰ ਜਾਂ ਅਸਿੱਧੇ ਤੌਰ ਤੇ ਇਹੀ ਕਿਹਾ ਜਾਂਦਾ ਵੀ ਤੁਸੀਂ ਕਿਤਾਬਾਂ 3 ਦੁਕਾਨਾਂ ਨੂੰ ਮੁਹੱਈਆ ਕਰਵਾਓ। ਸੋ ਇਸ ਲਈ ਇਹ ਦੋ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਆਪਸ ਵਿੱਚ ਹੀ ਕੰਟਰਾਡਿਕਟਰੀ ਨੇ, ਵੀ ਇੱਕ ਤਾਂ ਹੁੰਦਾ ਵੀ ਖਾਸ ਕਿਸਮ ਦੀ ਦੁਕਾਨਾਂ ਤੋਂ ਮਿਲਣਾ ਤੇ ਸਰਕਾਰ ਕਹਿ ਰਹੀ ਹੈ ਵੀ 3 ਦੁਕਾਨਾਂ ਤੋਂ ਘੱਟ ਮਿਲਣਾ।
ਚਲੋ ਮੈਂ ਇਸ ਤੇ ਵੀ ਪੁੱਛਣ ਦੀ ਕੋਸ਼ਿਸ਼ ਕਰੂੰਗਾ।
ਜੀ ਜੀ, ਇਹ ਹੋ ਗਿਆ ਦੂਸਰਾ ਗੱਲ।
ਠੀਕ ਹੈ ਜੋਸ਼ੀ ਸਾਹਿਬ, ਲੱਗਦਾ ਹੈ ਕਿ ਇਸ ਨਾਲ ਬਹੁਤ ਕੁਝ ਸੁਧਰ ਜਾਏਗਾ? ਦੇਖੋ, ਪੰਜਾਬ ਦੇ ਵਿੱਚ ਜੇ 51% ਵਿਦਿਆਰਥੀ ਸਰਕਾਰੀ ਸਕੂਲ 'ਚ ਪੜ੍ਹਦੇ ਨੇ, 49% ਪ੍ਰਾਈਵੇਟ ਵਾਲਿਆਂ ਦਾ ਵੀ ਯੋਗਦਾਨ ਹੈ।
ਵਿੱਦਿਆ ਤੇ ਵਿੱਦਿਆ ਹੁੰਦੀ ਆ, ਸਿੱਖਿਆ ਸਿੱਖਿਆ ਹੁੰਦੀ ਆ, ਉਹਦੇ ਸੋਮੇ ਜਿਹੜੇ ਹੁੰਦੇ ਨੇ ਉਹਨਾਂ ਦਾ ਤੇ ਯੋਗਦਾਨ ਰਹਿਣਾ ਹੀ ਰਹਿਣਾ ਵਾ। ਲੇਕਿਨ ਮਸਲਾ ਇੱਥੇ ਇਹ ਆਉਣ ਡਿਆ ਕਿ ਅੱਜ ਆਮ ਆਦਮੀ ਪਾਰਟੀ, ਮੈਂ ਕਹਿੰਦਾ ਨਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਵਕਤ ਤੋਂ ਲੇਟ ਚੱਲਦੀ ਪਈ ਆ।
ਫਰਵਰੀ ਦੇ ਮਹੀਨੇ ਪੇਪਰ ਹੋ ਜਾਂਦੇ ਨੇ, ਫਰਵਰੀ ਮਹੀਨੇ ਰਿਜ਼ਲਟ ਆ ਜਾਂਦਾ ਵਾ, ਮਾਰਚ ਮਹੀਨੇ ਜਾਂ ਮਾਰਚ ਦੇ ਪਹਿਲੇ ਜਾਂ ਦੂਜੇ ਹਫ਼ਤੇ ਰਿਜ਼ਲਟ ਆ ਕੇ ਨਾਲ ਹੀ ਕਲਾਸਾਂ ਲਾਉਣ ਤੋਂ ਪਹਿਲਾਂ ਪਹਿਲਾਂ ਬੱਚਿਆਂ ਦੀਆਂ ਐਡਮਿਸ਼ਨਸ ਹੋ ਜਾਂਦੀਆਂ ਨੇ, ਬੱਚਿਆਂ ਨੂੰ ਕਿਤਾਬਾਂ ਮਿਲ ਜਾਂਦੀਆਂ ਨੇ। ਤੇ ਸਾਡੇ ਆਨਰੇਬਲ ਐਜੂਕੇਸ਼ਨ ਮਿਨਿਸਟਰ ਸਾਹਿਬ ਗੱਲ ਕਦੋਂ ਕਰਦੇ ਪਏ ਨੇ? ਅਪ੍ਰੈਲ ਦੇ ਮਹੀਨੇ। ਉਹ ਰੱਬ ਦਾ ਵਾਸਤਾ, ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰ ਦਿਓ। ਜਾਂ ਤੇ ਤੁਸੀਂ ਇਹ ਫੈਸਲਾ ਲੈਂਦੇ ਜਨਵਰੀ ਮਹੀਨੇ, ਇੱਕ ਸਰਕੂਲੇਸ਼ਨ ਕੱਢ ਦਿੰਦੇ। ਅੱਜ ਤੁਸੀਂ ਅਪ੍ਰੈਲ ਦੇ ਮਹੀਨੇ ਕਰਦੇ ਪਏ ਨੇ, ਜਦੋਂ ਸਾਰਿਆਂ ਬੱਚਿਆਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਵੀ ਲੈ ਲਈਆਂ, ਜਦੋਂ ਸਾਰਿਆਂ ਬੱਚਿਆਂ ਨੇ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਵੀ ਲੈ ਲਈਆਂ ਤੇ ਸਾਰਿਆਂ ਬੱਚਿਆਂ ਨੇ ਪ੍ਰਾਈਵੇਟ ਸਕੂਲਾਂ ਦੀਆਂ ਕਿਤਾਬਾਂ ਵੀ ਲੈ ਲਈਆਂ। ਤੁਸੀਂ ਇੱਕ ਚੀਜ਼ ਉੱਤੇ ਮੁਕਰਰ ਕਰੋ ਕਿ ਜਿਹੜੀ MRP ਦੇ ਉੱਤੇ ਮਿਲਦੀ ਪਈ ਹੈ ਜਿਹੜੀ ਕਿਤਾਬ, ਉਹਦਾ ਦੇ ਉੱਤੇ ਡਿਸਕਾਊਂਟ ਕਿੰਨਾ ਹੋਣਾ ਚਾਹੀਦਾ ਜਾਂ ਉਹ ਕਿਤਾਬਾਂ ਕਿੰਨੇ ਦੀ ਮਿਲਣੀ ਚਾਹੀਦੀ ਹੈ। ਅੱਜ ਇੱਥੇ ਨਾ ਮੈਂ ਆਮ ਆਦਮੀ ਪਾਰਟੀ ਨੂੰ ਕਹਿਣਾ ਪਿਆ ਵਾਂ, 3 ਸਾਲ ਲੰਘ ਗਏ ਨੇ, ਚੌਥਾ ਸਾਲ ਚੱਲਣ ਡਿਆ, ਅਗਲੇ ਸਾਲ ਤੇ ਇਲੈਕਸ਼ਨ ਆਈ ਨਹੀਂ ਹੈ। ਤੇ ਤੁਸੀਂ ਇਸ ਸਾਲ ਵੀ ਜਿਹੜਾ ਫਰਮਾਨ ਜਾਰੀ ਕਰਨਾ ਸੀਗਾ, ਤੁਸੀਂ ਕੀ ਕਰਦੇ ਪਏ ਹੋ? ਇੱਕ ਬੰਨੇ ਆਪਣੀ ਵਾਹ ਵਾਹ ਖੱਟਦੇ ਪਏ ਹੋ, ਅਸੀਂ ਪ੍ਰਾਈਵੇਟ ਸਕੂਲਾਂ ਦੇ ਖਿਲਾਫ ਇੱਕ ਫਰਮਾਨ ਜਾਰੀ ਕਰਤਾ ਕਿਤਾਬਾਂ ਦਾ ਜਾਂ ਜੋ ਵੀ ਇਹਨਾਂ ਨੇ ਹੁਣੇ ਫਰਮਾਨ ਜਾਰੀ ਕੀਤਾ, ਤੇ ਦੂਜੇ ਬੰਨੇ ਜਾਰੀ ਕਦੋਂ ਕੀਤਾ? ਜਦੋਂ ਐਡਮਿਸ਼ਨਾਂ ਹੋ ਗਈਆਂ। ਮਤਲਬ ਬੱਚਿਆਂ ਦੇ ਮਾਪੇ ਦੀ ਜੇਬਾਂ 'ਚੋਂ ਪੈਸੇ ਕਿਤਾਬਾਂ ਵਾਸਤੇ ਤੇ ਫੀਸਾਂ ਵਾਸਤੇ ਜਾ ਚੁੱਕੇ ਨੇ। ਵਾਹ ਕਿਸਮਤ ਦਾ ਵਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ। ਇਹ ਜਦੋਂ ਤੁਹਾਨੂੰ ਤੁਸੀਂ ਗੱਲ ਕਰਨੀ ਹੁੰਦੀ ਉਦੋਂ ਕਰਨੀ ਹੁੰਦੀ, ਜਦੋਂ ਵਕਤ ਲੰਘ ਜਾਂਦਾ। ਮੈਨੂੰ ਇੱਥੇ ਕੋਈ ਵੀ ਮੇਰਾ ਸੱਜਣ ਭਰਾ ਸੁਣਦਾ ਹੋਵੇ ਟੀਵੀ ਦੇ ਉੱਤੇ, ਮੈਂ ਜ਼ਰੂਰੀ ਨਹੀਂ ਕਿ ਮੈਂ ਸਰਕਾਰ ਦੀ ਆਲੋਚਨਾ ਹੀ ਕਰਨ ਇੱਥੇ ਆਇਆ ਹੋਇਆ ਵਾਂ। ਸਰਕਾਰ ਚੰਗੇ ਕੰਮ ਵੀ ਕਰਦੀ ਹੈ, ਐਸੀ ਗੱਲ ਨਹੀਂ ਕਿ ਹਰ ਵਾਰੀ ਇਹਨਾਂ ਨੂੰ ਭੰਡੀਏ ਆਪਾਂ, ਪਰ ਮੈਨੂੰ ਮੇਰੇ ਵੀਰ ਇੱਥੇ ਦੱਸਣ, ਇੱਥੇ ਬੈਠੇ ਦੱਸਣ ਕਿ ਫਰਵਰੀ ਮਹੀਨੇ ਪੇਪਰ ਹੋ ਜਾਂਦੇ, ਮਾਰਚ ਮਹੀਨੇ ਐਡਮਿਸ਼ਨਾਂ ਪ੍ਰਾਈਵੇਟ ਸਕੂਲਾਂ ਦੇ ਹੋ ਜਾਂਦੀਆਂ, ਵਕਤ ਲੰਘ ਗਿਆ, ਅਪ੍ਰੈਲ ਮਹੀਨੇ ਫਰਮਾਨ, ਯਾਨੀ ਕਿ ਜਦੋਂ ਮਾਂ-ਬਾਪ ਦੇ ਜੇਬਾਂ 'ਚੋਂ ਪੈਸੇ ਜਾ ਕੇ ਕਿਤਾਬਾਂ ਸਾਰਾ ਕੁਝ ਲਿਆ ਜਾਂਦਾ, ਉਦੋਂ ਤੁਸੀਂ ਆ ਕੇ ਫਰਮਾਨ ਜਾਰੀ ਕਰਦੇ।
ਠੀਕ ਹੈ, ਠੀਕ, ਮੈਂ ਪੁੱਛਾਂਗਾ, ਹਾਂ, ਮੈਂ ਪੁੱਛਾਂਗਾ ਸਵਾਲ ਇਹ। ਠੀਕ ਹੈ,
ਠੀਕ ਹੈ, ਦੂਜੇ ਬੰਨੇ ਮੈਂ ਪ੍ਰਾਈਵੇਟ ਸਕੂਲਾਂ ਦੇ ਵਿਰੁੱਧ ਨਹੀਂ ਹੈਗਾ, ਲੇਕਿਨ ਮੈਂ ਇੰਨੀ ਗੱਲ ਕਹਿਣਾ ਵਾਂ ਕਿ ਇੱਕ ਪਾਰਦਰਸ਼ਤਾ ਜੇ ਸਰਕਾਰ ਨੇ ਲਿਆਉਣੀ ਆ ਤੇ ਸਰਕਾਰ ਇਹਦਾ ਨੋਟੀਫਿਕੇਸ਼ਨ ਦਸੰਬਰ ਜਾਂ ਜਨਵਰੀ 'ਚ ਜਾਰੀ ਕਰਦੀ।
ਠੀਕ ਹੈ ਸੁਖਦੇਵ ਜੀ, ਠੀਕ ਹੈ ਸੁਖਦੇਵ ਜੀ, ਹਾਂ, ਘੱਟ ਸ਼ਬਦਾਂ 'ਚ ਪਲੀਜ਼ ਜੋਸ਼ੀ ਸਾਹਿਬ। ਠੀਕ ਹੈ, ਠੀਕ, ਤੁਸੀਂ ਕਹਿ ਰਹੇ ਹੋ ਕਿ ਸਭ ਕੁਝ ਪਹਿਲਾਂ ਹੋਣਾ ਚਾਹੀਦਾ ਸੀ। ਸੁਖਦੇਵ ਜੀ, ਜਿਸ ਤਰੀਕੇ ਦੇ ਨਾਲ ਸਰਕਾਰ ਨੇ ਲੈਟਰ ਕੱਢੇ ਨੇ, ਮਾਪੇ ਵੀ ਦੇਖੋ ਬੜੇ ਪਰੇਸ਼ਾਨ ਨੇ ਗਰਾਊਂਡ ਜ਼ੀਰੋ ਤੇ ਕਿ ਦੇਖੋ ਜੀ, ਰੋਜ਼-ਰੋਜ਼ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕਰਨਾ ਬਹੁਤਾ ਜਾਇਜ਼ ਨਹੀਂ। ਸਕੂਲਾਂ ਦੀ ਦਲੀਲ ਹੈ ਕਿ ਸਿਸਟਮ ਚੱਲੇਗਾ ਕਿਵੇਂ? 8% ਦਾ ਜ਼ਿਕਰ ਡਾਕਟਰ ਜਗਜੀਤ ਨੇ ਕੀਤਾ। ਦੇਖੋ, ਕਈ ਚੀਜ਼ਾਂ ਕੰਟਰਾਡਿਕਟ ਹੋ ਗਈਆਂ, ਉਹ ਆਪਣੇ ਆਪ ਹੀ ਇਸ ਚੀਜ਼ ਦਾ ਜ਼ਿਕਰ ਕਰ ਰਹੇ ਸੀ।
ਨਹੀਂ ਬਿਲਕੁਲ, ਮੈਂ ਤਾਂ ਦੇਖੋ ਗੱਲ ਇੱਕ ਹੈ, ਇੱਕ ਗੱਲ ਸਭ ਤੋਂ ਪਹਿਲੀ ਤਾਂ ਗੱਲ ਹੈ ਬਿਲਕੁਲ ਪ੍ਰਾਈਵੇਟ ਸਕੂਲਾਂ ਦਾ ਵੀ ਓਡਾ ਹੀ ਯੋਗਦਾਨ ਹੁੰਦਾ ਜਿੰਨਾ ਕਿ ਸਰਕਾਰੀ ਸਕੂਲਾਂ ਦਾ ਹੁੰਦਾ।
ਜੀ।
ਪਰ ਮੈਂ ਇੱਕ ਗੱਲ ਜਾਣਾ, ਇਹ ਜਿਹੜਾ ਅੱਜ ਗੱਲ ਅੱਜ ਹੁਣ ਮੰਤਰੀ ਸਾਹਿਬ ਨੇ 3 ਸਾਲ ਬਾਅਦ ਕਹੀ ਹੈ ਨਾ, ਇਹ 3 ਸਾਲ ਤੋਂ ਪਹਿਲਾਂ ਆਮ ਆਦਮੀ ਪਾਰਟੀ ਐਲੀਗੇਸ਼ਨ ਲਾਉਂਦੀ ਹੁੰਦੀ ਸੀ ਵੀ ਪ੍ਰਾਈਵੇਟ ਸਕੂਲਾਂ ਨੇ ਲੁੱਟ ਮਚਾਈ ਹੈ, ਇਹ ਸਰਕਾਰਾਂ ਨਾਲ ਮਿਲੇ ਹੋਏ ਹੈ, ਇਹ ਫਲਾਨਾ ਹੈ। 3 ਸਾਲ ਤੋਂ ਉਹੀ ਕੁਝ ਚੱਲ ਰਿਹਾ, ਉਵੇਂ ਸਿਸਟਮ ਚੱਲ ਰਿਹਾ। ਪਰ ਅੱਜ 3 ਸਾਲ ਬਾਅਦ ਮੰਤਰੀ ਜੀ ਨੇ ਬਿਲਕੁਲ ਜੋਸ਼ੀ ਜੀ ਦੀ ਗੱਲ ਠੀਕ ਹੈ, ਐਡਮਿਸ਼ਨਾਂ ਤੋਂ ਬਾਅਦ ਆਪਾਂ ਗੱਲ ਰੱਖ ਲਈ। ਦੂਜੀ ਗੱਲ, ਅੱਜ ਹਾਲਾਤ ਕੀ ਹੈ ਸਰਕਾਰੀ ਸਕੂਲਾਂ ਦੇ, ਜਿਵੇਂ ਆਹਲੂਵਾਲੀਆ ਸਾਹਿਬ ਨੇ ਕਿਹਾ, ਮੈਂ ਕਹਿੰਦਾ ਇਹਨਾਂ ਦੇ ਮੂੰਹ 'ਚ ਘਿਓ ਸ਼ੱਕਰ ਜੇ ਉਹ ਗੱਲ ਸਹੀ ਹੋਵੇ, ਪਰ ਅੱਜ ਪੋਰਟਲ ਤੋਂ ਹੀ ਮੈਂ ਦੱਸ ਰਿਹਾ, ਪੰਜਾਬ ਦੇ 15 ਸਕੂਲ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ 35 ਟੀਚਰ ਨੇ, ਬੱਚਾ ਇੱਕ ਵੀ ਨਹੀਂ ਹੈ।
ਫਿਰ ਸਾਡੇ ਕੋਲੇ ਜਿਹੜੇ ਕੁੱਲ ਜਿਹੜੇ 27,000 2092 ਸਕੂਲਾਂ ਵਿੱਚ ਇੱਕ ਟੀਚਰ ਹੈ। 2092 ਸਕੂਲ ਨੇ ਸਾਡੇ ਸਟੇਟ ਦੇ ਜਿੰਨਾ ਕੋਲ ਸਿਰਫ ਇੱਕ ਟੀਚਰ ਹੈ। ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ according to e portal total primary school ਨੇ 12,819, ਉਹਨਾਂ ਦੇ ਵਿੱਚ ਇੱਕ ਚ ਵੀ ਫਿਜ਼ੀਕਲ ਐਜੂਕੇਸ਼ਨ ਟੀਚਰ ਨਹੀਂ ਹੈ।
ਜੀ
ਔਰ ਅੱਜ ਤੋਂ ਪਹਿਲਾਂ ਉਹ ਜਿਹੜਾ ਹੁੰਦਾ ਸੀ ਮਿਡਲ ਸਕੂਲ ਵਾਲਿਆਂ ਕੋਲੇ ਚਾਰਜ ਹੁੰਦਾ ਸੀ, ਉਹ ਵੀ ਇਹਨਾਂ ਨੇ ਖਤਮ ਕਰਤਾ ਸੀ।
ਜੀ
ਔਰ ਜਦੋਂ ਅਸੀਂ ਗੱਲ ਆਉਂਦੀ ਹੈ ਜੇ ਹਾਕੀ ਦੇ ਮੁੰਡੇ ਸਾਡੇ ਮੈਡਲ ਲਿਆਏ, ਉਹ ਕਹਿੰਦੇ ਸਾਡਾ ਸਿਸਟਮ ਹੀ ਅਸੀਂ ਐਡਾ ਮਜ਼ਬੂਤ ਕਰਤਾ।
ਜੀ
ਸ਼ਾਇਦ ਮੈਂ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਜਿਹੜੀ ਬੱਚੇ ਨੇ ਨਾ ਨਰਸਰੀ ਤੋਂ ਪੈਦਾ ਹੁੰਦੇ ਆ, ਜਿਹੜਾ ਸਪੋਰਟਸਮੈਨ ਪੈਦਾ ਹੁੰਦਾ ਰਾਤੋਂ ਰਾਤ ਨਹੀਂ ਹੁੰਦਾ।
ਹੂੰ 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 ਹੂੰ
ਤੁਸੀਂ ਬਣੇ ਬਣਾਏ 25-25 ਸਾਲਾਂ ਦੇ ਮੁੰਡਿਆਂ ਨੂੰ ਜਿਹੜੇ ਓਲੰਪਿਕ ਚੋਂ ਕਾਂਸੀ ਪਦਕ ਲਏ, ਉਹਨਾਂ ਦੇ ਅਸੀਂ ਕ੍ਰੈਡਿਟ ਲੈ ਲਿਆ ਵੀ ਸਾਡਾ ਦੇਖੋ ਸਿਸਟਮ ਬਹੁਤ ਵਧੀਆ ਸੀ ਤਾਂ ਕਰਕੇ ਉਹ ਆਪਣਾ ਮੈਡਲ ਆਇਆ।
ਠੀਕ ਹੈ,
ਮੇਰੇ ਕਹਿਣ ਦਾ ਮਤਲਬ ਇਹ ਹੈ, ਐਜੂਕੇਸ਼ਨ ਸਿਸਟਮ ਦੇ ਵਿੱਚ ਇਹਨਾਂ ਦੀ ਯੂ ਟਰਨ ਹੈ।
ਠੀਕ ਹੈ,
ਪਹਿਲਾਂ ਇਹ 2022 ਦੇ ਵਿੱਚ ਸਾਈਨ ਕਰ ਲੈਂਦੇ ਨੇ NEP ਦੇ ਮੁਤਾਬਕ, ਫਿਰ ਇਹਦੇ ਚੋਂ ਬਾਹਰ ਚਲੇ ਜਾਂਦੇ ਨੇ, ਹੁਣ ਫੇਰ ਆ ਗਏ ਉਹਦੇ ਵਿੱਚ ਕਿਉਂਕਿ ਫੰਡ ਨਹੀਂ ਮਿਲਦੇ।
ਠੀਕ ਹੈ,
ਜੇ ਫੰਡਾਂ ਪਹਿਲਾਂ ਕਹਿੰਦੇ ਸਾਨੂੰ ਲੋੜ ਨਹੀਂ ਸੀ NEP ਮੁਤਾਬਕ, ਨੈਸ਼ਨਲ ਐਜੂਕੇਸ਼ਨ ਪਾਲਿਸੀ ਮੁਤਾਬਕ ਜਾਣਾ ਨਹੀਂ, ਉਹਦੇ ਵਿੱਚੋਂ ਵਾਪਸ ਆ ਗਏ, ਵਾਪਸ ਆ ਕੇ ਫੇਰ ਚਲੇ ਗਏ।
ਠੀਕ ਹੈ। ਪੁਰਖਾਲਵੀ ਸਾਹਿਬ, ਠੀਕ ਹੈ ਸੁਖਦੇਵ ਜੀ, ਮੈਂ ਰੋਕ ਰਿਹਾ, ਮਾਜ਼ਰਤ ਚਾਹੁੰਦਾ, ਸਮਾਂ ਬੜਾ ਘੱਟ ਹੈ। ਮੈਂ ਜਾਂਦੇ ਜਾਂਦੇ ਆਹਲੂਵਾਲੀਆ ਸਾਹਿਬ ਤੋਂ ਜਵਾਬ ਵੀ ਦਵਾਵਾਂਗਾ ਤੁਹਾਡੇ ਸਵਾਲਾਂ ਦੇ।
ਇਹ ਗੱਲ ਕਿੱਥੇ ਨੂੰ ਜਾ ਰਹੀ ਹੈ? ਇਹ ਕਿਹੜਾ ਮਾਡਲ ਹੈ?
ਠੀਕ ਹੈ ਪੁਰਖਾਲਵੀ ਸਾਹਿਬ, ਠੀਕ ਹੈ
ਇਹ ਤਾਂ ਸਾਨੂੰ ਸਮਝ ਹੀ ਨਹੀਂ ਆਈ ਹਜੇ ਤੱਕ।
ਕ੍ਰਿਸ਼ਨ ਜੀ, ਇਹ ਜਿਹੜੀ ਅਖੌਤੀ ਇਨਕਲਾਬੀ ਖਾਸ ਆਦਮੀ ਦੀ ਪਾਰਟੀ ਹੈ, ਪੰਜਾਬ ਦੇ ਵਿੱਚ ਪਿਛਲੇ 3 ਸਾਲ ਤੋਂ ਸੱਤਾ ਦਾ ਸੁੱਖ ਭੋਗ ਰਹੀ ਹੈ। ਇਹਨਾਂ ਨੇ ਇਸ ਗੱਲ ਦੀ ਬਿਨਾ ਦੇ ਉੱਤੇ ਇਹਨਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ ਸਿਹਤ ਤੇ ਸਿੱਖਿਆ ਸਹੂਲਤਾਂ ਜਿਹੜੀਆਂ ਬਿਹਤਰ ਬਣਾਵਾਂਗੇ, ਪਰ ਤਰਾਸਦੀ ਆ ਪੰਜਾਬ ਦੇ ਲੋਕਾਂ ਦੀ। ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ। ਮੈਂ ਦੱਸਣਾ ਚਾਹੁੰਦਾ, 45% ਸੀਟਾਂ ਅੱਜ ਪ੍ਰਿੰਸੀਪਲਾਂ ਦੀਆਂ ਸਕੂਲ ਦੇ ਵਿੱਚ ਖਾਲੀ ਪਈਆਂ, 80-80 ਬੱਚਿਆਂ ਦੇ ਪਿੱਛੇ ਇੱਕ ਇੱਕ ਟੀਚਰ ਹੈ। ਇਹ ਕਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ? ਸਰਕਾਰ ਜਿਹੜੀਆਂ ਸਰਕਾਰੀ ITI ਦੇ ਵਿੱਚ 65%, 65% ਜਿਹੜੀਆਂ ਸੀਟਾਂ ਖਾਲੀ ਪਈਆਂ ਇੰਸਟ੍ਰਕਟਰਾਂ ਦੀਆਂ। ਇਹ ਆਹਲੂਵਾਲੀਆ ਸਾਹਿਬ ਕਿਹੜੀਆਂ ਸਿੱਖਿਆ ਦੀ ਕ੍ਰਾਂਤੀ ਦੀ ਗੱਲ ਕਰਦੇ ਆ? ਔਰ ਪਿਛਲੇ 15 ਸਾਲ ਦੇ ਵਿੱਚ ਇੱਕ ਵੀ ਭਰਤੀ ਨਹੀਂ ਹੋਈ। ਮੈਂ ਆਹਲੂਵਾਲੀਆ ਸਾਹਿਬ ਨੂੰ ਦੱਸਣਾ ਚਾਹੁੰਦਾ, ਆਹਲੂਵਾਲੀਆ ਸਾਹਿਬ, ਤੁਸੀਂ ਜਿਹੜੀਆਂ ਟੋਟਕਲਿਆਂ ਦੇ ਨਾਲ, ਚੁਟਕਲਿਆਂ ਦੇ ਨਾਲ ਸਰਕਾਰ ਚਲਾਉਣ ਦਾ ਯਤਨ ਕਰਦੇ ਆ ਨਾ, ਇਹ ਸਾਰੇ ਲੋਕ ਸਮਝਦੇ ਆ। ਮੈਂ ਤੁਹਾਨੂੰ ਦੱਸ ਦਿਆਂ ਕਿ मंजिल उन्हीं को मिलती है जिनके सपने में जान होती है। अब पंख से कुछ नहीं होता, हौसले से उड़ान होती है।
ਜੀ
ਇਹ ਜਿਹੜੀਆਂ ਫੋਕੀਆਂ ਗੱਲਾਂ ਮਾਰ ਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ 2022 ਚ ਬੁੱਧੂ ਬਣਾ ਕੇ ਰੱਖਤਾ, ਅੱਜ ਉਹ ਲੋਕ ਤੁਹਾਡੇ ਕੋਲੋਂ ਲੁੱਟੇ ਮਹਿਸੂਸ ਕਰ ਰਹੇ ਆ।
ਜੀ
ਤੁਸੀਂ ਬੇੜਾ ਗਰਕ ਕਰਤਾ ਸਿੱਖਿਆ ਦਾ, ਤੁਸੀਂ ਬੇੜਾ ਗਰਕ ਕਰਤਾ ਸਿਹਤ ਸਹੂਲਤਾਂ ਦਾ। ਅੱਜ ਤੁਹਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਬੱਚੇ ਦਾ ਜਨਮ ਕਰਾਉਣ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਬਣਾਏ ਫੋਰਟਿਸ ਹਸਪਤਾਲ ਦਾ ਸਹਾਰਾ ਲੈਣਾ ਪੈਂਦਾ। ਕਿਹੜੀ ਤੁਸੀਂ ਸਿਹਤ ਸਹੂਲਤਾਂ ਦੀ ਗੱਲ ਕਰਦੇ ਆ? ਸ਼੍ਰੋਮਣੀ ਅਕਾਲੀ ਦਲ ਦੇ ਕਿਰਾਏ ਹੋਏ ਬਣਾਏ ਹੋਏ ਹਸਪਤਾਲ, ਬਣਾਏ ਹੋਏ ਸੇਵਾ ਕੇਂਦਰ, ਬਣਾਏ ਹੋਏ ਇੰਸਟੀਚਿਊਟ, ਬਣਾਏ ਹੋਏ ਕਾਲਜ, ਤੇ ਤੁਸੀਂ ਕਹਿ ਰਹੇ ਹੋ ਜੀ ਅਸੀਂ ਤਾਂ ਬਹੁਤ ਕੁਝ ਕਰਤਾ, ਤੇ ਅੱਜ ਤੁਹਾਨੂੰ ਭੰਡਣ ਤੋਂ ਸਿਵਾਏ ਕੱਖ ਨਹੀਂ। 10 ਸਾਲ ਕੁਝ ਨਹੀਂ ਕਰਿਆ, 15 ਉਹ ਭਾਈ, ਸ਼੍ਰੋਮਣੀ ਅਕਾਲੀ ਦਲ 8-10 ਸਾਲ ਤੋਂ ਸੱਤਾ ਤੋਂ ਬਾਹਰ ਹੈ, ਤੁਸੀਂ ਬਣਾ ਦਿਓ ਜਿਹੜਾ ਇੱਥੇ ਤੁਸੀਂ ਕੈਲੀਫੋਰਨੀਆ ਬਣਾਉਣਾ।
ਠੀਕ ਹੈ,
ਸੋ ਸਿਰਫ ਤੁਸੀਂ ਸਿਆਸਤ ਕਰਦੇ ਹੋ, ਤੁਹਾਨੂੰ ਹੁਣ ਜਿਹੜਾ ਵੋਟਾਂ ਦਾ ਭੂਤ ਸਤਾ ਰਿਹਾ ਹੈ, ਪਰ ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ, ਕਿਉਂਕਿ ਪੰਜਾਬ ਦੇ ਪਿੰਡਾਂ ਦੇ ਤੇ ਡਲਾ ਤੋਂ ਡਲਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ, ਤੁਹਾਡੇ ਪੈਣਗੇ।
ਠੀਕ। ਆਹਲੂਵਾਲੀਆ ਸਾਹਿਬ, ਲਾਸਟ ਰਿਐਕਸ਼ਨ ਜੀ। ਠੀਕ ਹੈ, ਜਵਾਬ ਦੇ ਰਹੇ ਨੇ ਆਹਲੂਵਾਲੀਆ ਜੀ।
ਮੈਂ ਦੱਸਣਾ ਚਾਹੁੰਦਾ ਕਿ ਦੋਨੋਂ ਪਾਰਟੀਆਂ, ਤਿੰਨੋਂ ਪਾਰਟੀਆਂ ਰਾਦਰ, 10-10 ਸਾਲ ਤਾਂ 2020 ਤੋਂ ਬਾਅਦ ਇਹ ਲੋਕ ਰਹਿ ਕੇ ਗਏ ਨੇ 10-10 ਸਾਲ। ਟੀਚਰਾਂ ਦੀ ਸ਼ਾਰਟੇਜ ਇੰਨੀ ਸੀਗੀ, ਹੁਣੇ ਤਾਂ 20 ਮਾਰਚ ਹੀ ਹੁਣੇ ਨਿਕਲੀ ਹੈ, 25 ਮਾਰਚ, ਉਸ ਦਿਨ ਹੀ 4000 ਦੇ ਨੇੜੇ 3381 ਟੀਚਰਸ ਨੂੰ ਹੁਣੇ ਅਪਾਇੰਟਮੈਂਟ ਲੈਟਰਸ ਦਿੱਤੀਆਂ ਸੀਗੀਆਂ ਟੈਗੋਰ ਥੀਏਟਰ ਦੇ ਅੰਦਰ। ਅੱਜ ਇੱਥੇ ਬੈਠ ਕੇ ਇੰਨਾ ਲੈਕਚਰ ਦੇ ਰਹੇ ਨੇ। ਸਿੱਖਿਆ ਕ੍ਰਾਂਤੀ ਪੰਜਾਬ ਦੇ ਅੰਦਰ ਲੈ ਕੇ ਆਉਣ ਵਾਲੇ ਸਰਦਾਰ ਭਗਵੰਤ ਸਿੰਘ ਮਾਨ ਨੇ। ਗਵਰਨਮੈਂਟ ਸਕੂਲਸ ਦੇ ਅੰਦਰ ਇਹ ਜਿਹੜੇ ਅਕਾਲੀ ਦਲ ਵਾਲੇ, ਤੁਹਾਡੇ ਹੱਥ ਲਾਣਾ ਠੀਕ ਹੈ, ਕਿਉਂਕਿ ਜਿੰਨੇ ਪ੍ਰਾਈਵੇਟ ਸਕੂਲਸ ਤੁਸੀਂ ਲੋਕਾਂ ਨੇ ਖੋਲੇ ਆਪਣੀ ਪਾਰਟਨਰਸ਼ਿਪ ਨਾਲ, ਇੱਕ ਸਕੂਲਾਂ ਦਾ ਮਾਮਲਾ ਆਇਆ ਗਿਆ।
ਨੇ ਲੋਕਾਂ ਨੇ ਸਿੱਖਿਆ ਤੁਹਾਡੀ ਮਤਲਬ ਤੁਹਾਨੂੰ
ਪਹਿਲੀ ਵਾਰ ਹਿਸਟਰੀ ਦੇ ਅੰਦਰ ਆਇਆ ਕਿ 8% ਇਨਕਰੀਜ਼ ਦੇ ਉੱਤੇ ਕੈਪਿੰਗ ਲਗਾ ਦਿੱਤੀ ਗਈ ਵੀ ਉਸ ਤੋਂ ਜ਼ਿਆਦਾ ਉਹ ਇਨਕਰੀਜ਼ ਨਹੀਂ ਕਰ ਸਕਦੇ। ਸਾਡੇ ਜਿਹੜੇ ਪ੍ਰਧਾਨ ਜੀ ਆਏ ਹੋਏ ਸੀ ਪ੍ਰਾਈਵੇਟ ਸਕੂਲ ਦੇ, ਉਹਨਾਂ ਨੇ ਬੜੀ ਗੱਲ ਕਲੀਅਰ ਕੀਤੀ। ਇਹਨਾਂ ਦੇ ਟਾਈਮ ਦੇ ਉੱਤੇ ਇੱਕ ਇੱਕ ਸਾਲ 'ਚ ਕਿੰਨੇ ਪਰਸੈਂਟ ਇਨਕਰੀਜ਼ ਹੁੰਦਾ ਸੀ, ਉਹ ਕਲੀਅਰਲੀ ਸ਼ੋ ਕਰਦਾ ਸੀ ਕਿ ਇਹਨਾਂ ਦੀ ਪਾਰਟਨਰਸ਼ਿਪ ਪ੍ਰਾਈਵੇਟ ਸਕੂਲਾਂ ਕਰਕੇ ਇਸ ਚੀਜ਼ 'ਚ ਹੋਇਆ।
ਜੀ।
ਇਹ ਤਾਂ ਚਾਹੁੰਦੇ ਹੀ ਨਹੀਂ ਗਰੀਬਾਂ ਦੇ ਬੱਚੇ ਪੜ੍ਹਨ। ਇਹਨਾਂ ਨੇ ਐਗਜ਼ਾਮਪਲ ਵੀ ਦੇ ਦਿੱਤੀ, ਫੋਰਟਿਸ ਹਸਪਤਾਲ ਬਣਾਇਆ ਬਾਦਲ ਸਾਹਿਬ ਨੇ, ਬਿਲਕੁਲ ਠੀਕ ਕਹਿੰਦੇ ਨੇ, ਇਹ ਕਦੀ ਨਹੀਂ ਚਾਹੁੰਦੇ ਸੀ ਐਜੂਕੇਸ਼ਨ ਕਦੀ ਵੀ ਪ੍ਰਾਇੋਰਟੀ ਤੇ ਰਹੇ।
ਪਰ ਪ੍ਰਾਈਵੇਟ ਨੂੰ ਲੈ ਕੇ ਜਿਹੜੇ ਨੱਥ ਪਾਉਣ ਦੀ ਗੱਲ ਕਹਿ ਰਹੀ ਹੈ, ਦੇਖੋ ਉਹ ਵੀ ਗੱਲ ਕਲੀਅਰ ਹੋਣੀ ਚਾਹੀਦੀ ਆਹਲੂਵਾਲੀਆ ਸਾਹਿਬ ਕਿ ਕੋਈ ਠੋਸ ਨੀਤੀ ਬਣੇ, ਸਭ ਕੁਝ ਔਨ ਰਿਕਾਰਡ ਹੈ ਹੁਣ।
ਅੱਜ ਐਜੂਕੇਸ਼ਨ ਸਿਸਟਮ ਦੇ ਅੰਦਰ ਵੀ ਜਿਹੜੀ ਨਵੀਂ ਪੰਜਾਬ ਸਿੱਖਿਆ ਕ੍ਰਾਂਤੀ ਚੱਲਦੀ ਪਈ ਹੈ, ਇਸ 'ਚ ਸਾਰਾ ਕੁਝ ਡਿਜੀਟਲ ਕਰ ਦਿੱਤਾ ਗਿਆ। ਪ੍ਰਾਈਵੇਟ ਸਕੂਲਸ ਦੇ ਸਾਰੇ ਰਿਕਾਰਡਸ ਨੂੰ ਡਿਜੀਟਲਾਈਜ਼ ਕਰਿਆ ਜਾ ਰਿਹਾ ਜਿਸ ਵੀ ਲੈਵਲ ਦੇ ਉੱਤੇ। ਇਹ ਕਹਿ ਰਹੇ ਸੀ ਜਿਹੜੇ ਪ੍ਰਧਾਨ ਜੀ ਸੀਗੇ, ਉਹ ਕਹਿੰਦੇ ਜੀ ਤਿੰਨ ਕਲਾਸਾਂ ਕਹਿਤੀਆਂ, ਤਿੰਨ ਦੁਕਾਨਾਂ ਕਹਿਤੀਆਂ। ਪਹਿਲਾਂ ਜੀ ਇੱਕ ਦੁਕਾਨ ਤੇ ਮਿਲਦਾ ਸੀਗਾ, ਉਹਨੂੰ ਇਨਕਰੀਜ਼ ਕੀਤਾ ਤਾਂ ਕਿ ਡਿਫਰੈਂਟ ਡਿਫਰੈਂਟ ਐਂਗਲਸ ਤੋਂ ਮਿਲ ਸਕੇ, ਕੋਈ ਮੋਨੋਪੋਲਾਈਜ਼ ਨਾ ਕਰ ਸਕੇ। ਇਹ ਸਾਰਾ ਕੀਤਾ ਕਿਹਨੇ? ਅਕਾਲੀ ਦਲ, ਭਾਜਪਾ ਤੇ ਕਾਂਗਰਸ। ਇਹਨਾਂ ਦਾ ਕੰਮ ਕੀ ਹੈ? ਜਿਹੜੇ ਮਰਜ਼ੀ ਵੱਡਾ ਸਕੂਲ ਚੱਕ ਕੇ ਦੇਖ ਲਓ, ਉਹ ਜਾਂ ਕਾਂਗਰਸ ਵਾਲਾ ਨਿਕਲੇਗਾ, ਅਕਾਲੀ ਦਲ ਦਾ ਨਿਕਲੇਗਾ।
ਠੀਕ ਹੈ, ਠੀਕ ਹੈ ਜੋ ਲਾਸਟ 1 ਮਿੰਟ ਬਸ। ਠੀਕ ਹੈ ਆਹਲੂਵਾਲੀਆ ਸਾਹਿਬ, ਆ ਗੱਲ ਤੁਹਾਡੇ 1 ਮਿੰਟ ਲਾਸਟ, ਫਿਰ ਮੈਂ ਜਾਂਦੇ ਜਾਂਦੇ 30 ਸੈਕਿੰਡ ਦੇਣੇ ਆ, ਸਮਾਂ ਬੜਾ ਘਟੇਗਾ ਲਾਸਟ ਦੇ ਵਿੱਚ।
ਅਗਲੇ 20 ਸਾਲਾਂ 'ਚ ਕੋਈ ਕੰਮ ਨਹੀਂ ਕੀਤਾ। ਇਹ ਆਮ ਆਦਮੀ ਪਾਰਟੀ ਅੱਜ ਕੋਸ਼ਿਸ਼ ਕਰ ਰਹੀ ਹੈ ਤੇ
ਮੈਂ ਇੱਥੇ ਸਤਿਕਾਰਯੋਗ ਆਹਲੂਵਾਲੀਆ ਸਾਹਿਬ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਵਾਂ। ਆਹਲੂਵਾਲੀਆ ਸਾਹਿਬ, ਸੰਵਿਧਾਨ, ਭਾਰਤੀ ਸੰਵਿਧਾਨ ਦਾ ਅਨੁਛੇਦ 21A ਹੈ ਨਾ, ਉਹਦੇ ਵਿੱਚ ਰਾਈਟ ਟੂ ਐਜੂਕੇਸ਼ਨ ਐਕਟ ਬਣਿਆ ਸੀ 2009 ਦੇ ਵਿੱਚ, ਜਿਹਦੇ ਵਿੱਚ ਹਰ ਵੱਡੇ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਦੇ ਵਿੱਚ 25% ਬੱਚਿਆਂ ਦੇ ਕੋਲ ਪੜਨ ਦਾ ਹੱਕ ਰਾਖਵਾਂ ਵਾ, ਜਿਹੜਾ ਮਰਜ਼ੀ ਵੱਡਾ ਸਕੂਲ ਹੋਵੇ।
ਉਹ ਯਾਰ ਤੁਸੀਂ ਤਾਂ ਕੀ ਦੱਸੋਗੇ, ਤੁਸੀਂ ਤਾਂ ਤੁਹਾਡਾ ਨੇੜੇ ਤਾਂ ਸਟੇਟ ਹੈਗੀ ਹੈ, ਤੁਹਾਡੀ ਨੇੜੇ ਦੀ ਸਟੇਟ ਹੈ ਹਰਿਆਣੇ ਦੇ ਅੰਦਰ ਸਕੂਲਾਂ ਦਾ ਹਾਲ ਤਾਂ ਦੇਖ ਲਓ। ਸਰਕਾਰੀ ਸਕੂਲਾਂ ਦਾ ਬੇੜਾ ਗਰਕ ਕਰਤਾ ਹਰਿਆਣੇ ਦੇ ਅੰਦਰ। ਤੁਹਾਡੀ ਸਰਕਾਰ ਹੈ ਉੱਥੇ ਪਿਛਲੇ 10 ਸਾਲਾਂ ਤੋਂ ਸਰਕਾਰ ਦਾ ਬੇੜਾ ਗਰਕ ਕਰਤਾ ਪ੍ਰਾਈਵੇਟ, ਤੁਸੀਂ ਸਭ ਕੁਝ ਪ੍ਰਾਈਵੇਟ ਸਕੂਲਾਂ ਤੋਂ ਹਰਿਆਣੇ 'ਚ ਕਰ ਰਹੇ ਹੋ।
ਕਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਆ ਜੋ ਝੂਠ ਦੇ ਝੂਠ ਵੱਢੀ ਜਾਣ ਡੇ ਨੇ? ਯਾਰ, ਤੁਹਾਡਾ ਤੇ ਕੋਆਪਰੇਟ ਕਰਨ
ਆਮ
ਕਾਹਦੀ ਸਿੱਖਿਆ ਤੁਹਾਡੀ
ਦੇ ਕਿਸੇ ਤਰੀਕੇ 5 ਸਾਲ ਪੂਰੇ
ਆਦਮੀ ਪਾਰਟੀ ਬੀਜੇਪੀ ਫਿਰ ਕੰਨੀ
ਯਾਰ ਛੋੜ ਇਹ ਗੱਲ ਨੂੰ, ਹਰਿਆਣੇ 'ਚ ਕੀ ਕਰਿਆ ਜਾ ਸਕਦਾ?
ਕਰਕੇ ਇਸ ਪੰਜਾਬ ਨੂੰ ਨਿਜਾਤ ਦਵਾਈਏ ਅਸੀਂ ਆਮ ਆਦਮੀ ਪਾਰਟੀ ਤੋਂ।
ਤੁਸੀਂ ਦੱਸੋ, ਹਰਿਆਣੇ 'ਚ ਕਰਕੇ ਦਿਖਾਓ।
ਅਸੀਂ ਦੁਖੀ ਹੋ ਗਏ ਤੁਹਾਡੀਆਂ
ਕਰਨਾ
ਪੰਜਾਬ ਦੇ ਲੋਕਾਂ
ਝੂਠੀਆਂ ਗੱਲਾਂ ਤੋਂ।
ਫਲਾਣਾ ਐਡੀਆਂ
ਜਿਹੜੀ ਤੁਸੀਂ
ਪੰਜਾਬ ਦੇ
ਚੱਕਣ ਤੁਸੀਂ
ਗੱਲ ਕਰਦੇ ਜੇ, ਉਸ ਗੱਲ
ਲੋਕਾਂ ਨੂੰ
ਕਰ ਬੇੜਾ ਕਰ ਨਾਲ ਦੀ ਸਟੇਟ ਦੂਰ ਚੱਕਣ ਹਰਿਆਣਾ ਦੇਖ ਲਓ, ਹਰਿਆਣੇ 'ਚ ਐਜੂਕੇਸ਼ਨ ਸਿਸਟਮ ਦਾ ਕੀ
ਦਾ ਜਵਾਬ ਜੇ ਦਈਦਾ ਵਾ ਤੇ ਤੁਸੀਂ ਅੱਗੋਂ ਵੱਖਰੀ ਇੱਕ ਲਾਈਨ ਸ਼ੁਰੂ ਕਰ ਦਿੰਦੇ ਜੇ, ਜਿਹਦਾ ਕੋਈ ਨਾ ਸਿਰ ਹੁੰਦਾ ਨਾ ਕੋਈ ਮੂੰਹ ਹੁੰਦਾ ਵਾ। ਕਿਹੜੀ ਐਜੂਕੇਸ਼ਨ ਦੀ ਕ੍ਰਾਂਤੀ ਲੈ ਕੇ ਆਂਦੀ ਆ?
ਇਹ ਦੋਨੋਂ ਜਣੇ ਮਿਲ ਕੇ ਬੀਜੇਪੀ ਆਮ ਆਦਮੀ ਪਾਰਟੀ ਇਹ
3 ਸਾਲ ਤੁਸੀਂ ਨੋਟੀਫਿਕੇਸ਼ਨ ਨਹੀਂ ਦਿੱਤਾ।
ਚੌਥਾ ਸਾਲ ਆ ਗਿਆ ਤੇ ਟਾਈਮ ਲੰਘਣ ਤੋਂ ਬਾਅਦ ਤੁਸੀਂ
ਚੂਹੇ ਬਿੱਲੀ ਦੀ ਖੇਡ ਖੇਡ ਰਹੇ ਪੰਜਾਬ ਦੇ ਲੋਕਾਂ ਨੂੰ
ਚਲੋ ਠੀਕ ਹੈ,
ਲੋਕਾਂ ਨੇ ਨੋਟੀਫਿਕੇਸ਼ਨ ਦਿੱਤਾ, ਪੰਜਵੇਂ ਸਾਲ ਇਲੈਕਸ਼ਨ ਆ ਗਈ ਆ। ਉਹ ਰੱਬ ਦਾ
ਠੀਕ ਹੈ,
ਕ੍ਰਿਸ਼ਨ
ਹਰਿਆਣੇ 'ਚ
ਵਾਸਤਾ,
ਜੀ, ਇੱਕ ਗੱਲ ਤਾਂ ਪੁੱਛ ਲੈਣ ਦਿਓ
ਦੇਖ
5 ਸਾਲ ਪੂਰੇ
ਸਾਨੂੰ।
ਲਓ ਕੀ ਚੱਲ ਰਿਹਾ, ਹਰਿਆਣੇ ਐਜੂਕੇਸ਼ਨ ਦਾ ਕੀ ਹਾਲ ਹੈ,
ਕਰ ਲਓ, 5 ਸਾਲ ਤੁਹਾਨੂੰ ਝੱਲਣਾ ਪੈਣਾ ਹੋਰ ਥੋੜੀ ਦੇਰ।
ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਸਾਰੇ ਮਹਿਮਾਨਾਂ ਦਾ ਚਰਚਾ ਦੇ ਵਿੱਚ ਜੁੜਨ ਦੇ ਲਈ।
ਐਜੂਕੇਸ਼ਨ ਦਾ ਹਾਲ ਕੀ ਹੈ ਹਰਿਆਣੇ 'ਚ?
ਸਮਾਂ ਇਜਾਜ਼ਤ ਨਹੀਂ ਦਿੰਦਾ, ਸੁਖਦੇਵ ਜੀ ਮੈਂ ਨਹੀਂ ਆ ਸਕਿਆ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪਰ ਸਭ ਤੋਂ ਵੱਡਾ ਮੁੱਦਾ ਸਿੱਖਿਆ ਦਾ ਬਣਿਆ ਹੋਇਆ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇੱਕ ਪੱਤਰ ਲਿਖਿਆ ਹੈ ਡਿਪਟੀ ਕਮਿਸ਼ਨਰਸ ਨੂੰ। ਵੱਖ-ਵੱਖ ਤਰ੍ਹਾਂ ਦੀਆਂ ਮਨਮਾਨੀਆਂ ਦਾ ਜ਼ਿਕਰ ਹੋਇਆ ਕਿ ਨਹੀਂ ਚੱਲਣਗੀਆਂ। ਗਰਾਊਂਡ ਤੇ ਅਸਰ ਕਦੋਂ ਕਿਵੇਂ ਦਿਖੇਗਾ, ਇਸ ਦਾ ਇੰਤਜ਼ਾਰ ਰਹੇਗਾ। ਫਿਲਹਾਲ ਕ੍ਰਿਸ਼ਨ ਸਿੰਘ ਨੂੰ ਤਿੰਨ ਚਰਚਾਵਾਂ 'ਚ ਚਰਚਾ ਤੇ ਕਿਸ ਤੋਂ ਕੀਤੀ ਹੈ ਨਾਲ ਕੇ ਪਹਿਲੀ ਤੇ ਦੂਜੀ ਤੀਜੀ ਇੰਪੋਰਟੈਂਟ ਸਾਡੀ ਡਿਸਕਸ਼ਨ ਸੀ। ਬਹੁਤ ਘੱਟ ਸਮੇਂ ਦੇ ਵਿੱਚ ਅਸੀਂ ਕੁਝ ਸਮੁੰਦਰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਫਿਲਹਾਲ ਕ੍ਰਿਸ਼ਨ ਸਿੰਘ ਨੂੰ ਇਜਾਜ਼ਤ ਦਿਓ। ਖਬਰਾਂ ਦਾ ਸਿਲਸਿਲਾ ਜ਼ੀ ਪੰਜਾਬ Himachal ਤੇ ਲਗਾਤਾਰ ਜਾਰੀ ਰਹੇਗਾ।